ਹਾਂ, ਇਹਨੂੰ ਕਿਸੇ ਅਜੂਬੇ ਤੋਂ ਘੱਟ ਨਹੀਂ ਮੰਨ ਸਕਦੇ, ਕਿਉਂਕਿ ਇੰਨੀਆਂ ਚੀਜ਼ਾਂ ਨੇ, ਘਰੇਲੂ ਚੀਜ਼ਾਂ ਨੇ, ਇਹਨਾਂ ਨੂੰ ਅਸੀਂ ਦਰਕਨਾਰ ਕਰਕੇ ਅਖੌਤੀ ਵੈਦਾਂ ਨੂੰ ਜ਼ਿਆਦਾ ਇੰਪੋਰਟੈਂਸ ਦੇ ਦਿੱਤੀ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਦੱਸਦਾ ਵਾਂ ਵੀ ਜਿਹੜੀ ਗੋਲੀ ਪੈਕਟ 'ਚੋਂ ਨਿਕਲ ਆਈ ਜਾਂ ਪੰਨੀ 'ਚੋਂ ਨਿਕਲ ਆਈ, ਉਹ ਪੰਨੀ ਵਾਲੀ ਜਿਹੜੀ ਗੋਲੀ ਏ, ਉਹਦੇ ਤੋਂ ਤੁਸੀਂ ਬਚ ਨਹੀਂ ਪਾਉਂਦੇ, ਚਾਹੇ ਤੁਸੀਂ ਪਿਸਤੌਲ ਦੀ ਗੋਲੀ ਨਾਲ ਬਚ ਜਾਓ। ਤੁਸੀਂ ਬਲੀਵ ਨਹੀਂ ਕਰੋਗੇ, 90 ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਬੰਦੇ ਨੂੰ, 90 ਤਰ੍ਹਾਂ ਦੀਆਂ। ਹੁਣ ਮੈਂ ਕਹਿੰਦਾ ਵੀ ਉਹ ਗੋਲੀ ਦਾ ਖਹਿੜਾ ਛੱਡ ਕੇ ਜੇ ਇਹ ਗੋਲੀ ਨੂੰ ਅਪਣਾਓਗੇ ਨਾ, ਇਹ ਕੀ ਹੈ? ਇਹ ਕੁਦਰਤੀ ਚੀਜ਼ਾਂ ਨੇ। ਜਿਹੜੀ ਗੁਪਤ ਰੋਗ ਨੇ ਜਾਂ ਜਿਹੜੀ ਕਮਜ਼ੋਰੀ ਹੈ, ਮਰਦਾਨਾ ਕਮਜ਼ੋਰੀ ਜਿਹੜਾ ਵਰਡ ਯੂਜ਼ ਕਰਦੇ ਆ, ਜਾਂ ਅਸੀਂ ਕਹਿ ਦਈਦਾ ਵੀ ਕਰੰਟ ਨਹੀਂ ਆਉਂਦਾ, ਨਸਾਂ ਦੇ ਵਿੱਚ ਢਿੱਲਾਪਨ ਆ ਗਿਆ ਬਚਪਨ ਦੀਆਂ ਗਲਤੀਆਂ ਕਰਕੇ, ਜੋ ਵੀ ਇਰੈਕਸ਼ਨ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਉਸ ਚੀਜ਼ਾਂ ਨੂੰ ਵੀ ਕਵਰ ਕਰੇਗਾ। ਦੂਜੇ ਨੰਬਰ ਤੇ ਸਭ ਬਿਲਕੁਲ ਬੰਨ ਲਾਊਗਾ ਜੀ, ਕਿਉਂ ਨਹੀਂ ਲਾਊਗਾ?
ਬੰਨ ਲਾਊ ਉਹਨਾਂ ਨੂੰ?
ਹੁਣ ਮੈਂ ਇੱਕ ਇੱਕ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਦੱਸਾਂਗਾ ਵੀ ਇਹ ਚੀਜ਼ਾਂ ਆਪਾਂ ਚੂਜ਼ ਕਿਉਂ ਕੀਤੀਆਂ ਨੇ, ਇਹ ਚੀਜ਼ਾਂ ਦਾ ਫਾਇਦਾ ਕੀ ਹੈ। ਜਿਹੜਾ ਨਾਰੀਅਲ ਹੈ, ਨਾਰੀਅਲ ਦੀ ਕੀ ਪ੍ਰੋਪਰਟੀ ਹੈ? ਨਾਰੀਅਲ ਦੇ ਅੰਦਰ ਜੇ ਤੁਹਾਡੇ ਕੋਈ ਗਰਮੀ ਹੈਗੀ ਹੈ ਜਾਂ ਕਿੱਦਾਂ ਦੀ ਵੀ ਤੁਹਾਡੇ ਅੰਦਰ ਕੋਈ ਕਿਸੇ ਤਰ੍ਹਾਂ ਦੀ ਕਮੀ ਹੈਗੀ ਹੈ, ਉਹ ਉਹਨੂੰ ਪੂਰਾ ਕਰਨਾ। ਹੁਣ ਲਸਣ ਜਿਹੜਾ ਹੈ, ਇਹ ਇਨਫਲਾਮੇਸ਼ਨ ਮਤਲਬ ਜਿਹੜੀਆਂ ਤੁਹਾਡੀਆਂ ਕਮਜ਼ੋਰ ਪਈਆਂ ਨਸਾਂ ਜਿਨ੍ਹਾਂ ਦੇ ਵਿੱਚ ਬਲੱਡ ਘੱਟ ਆਉਂਦਾ, ਉਹਨੂੰ ਖੋਲ੍ਹ ਦੇਣਾ। ਠੀਕ ਹੈ ਜੀ। ਇਹਦੇ ਨਾਲ ਆਪਾਂ ਅੱਧੀ ਤੁਰੀ ਹੋਰ ਪਾਣੀ ਹੈ।
ਅੱਧੀ ਤੁਰੀ ਕਿਉਂ ਜੀ?
ਅੱਧੀ ਹੀ ਪਾਣੀ ਹੈ ਭਾਜੀ, ਇਹਨੇ ਅੱਧੀ ਨਹੀਂ ਕਮਾਲ ਕਰ ਦੇਣਾ। ਦੇਖੋ ਇਹ ਡੇਢ ਤੁਰੀ ਹੋ ਗਈ ਜੀ।
ਮਤਲਬ ਡੇਢ ਤੁਰੀ ਹੋ ਗਈ।
ਆਹ ਦੇਖੋ ਜੀ, ਇੱਕ ਪੂਰੀ, ਆਹ ਦੇਖੋ ਜੀ, ਮੈਂ ਤੁਹਾਨੂੰ ਫੇਰ ਸ਼ੋਅ ਕਰ ਦਿੰਦਾ ਇੱਕ ਵਾਰੀ। ਆਹ ਦੇਖੋ, ਇੱਕ ਪੂਰੀ ਹੋ ਗਈ ਜੀ ਤੇ ਇੱਕ ਅੱਧੀ, ਠੀਕ ਹੈ ਜੀ, ਡੇਢ ਤੁਰੀ ਹੋ ਗਈ ਜੀ। ਤੇ ਬਦਾਮ ਆਪਾਂ ਪਾਣੇ ਨੇ ਸਿਰਫ 3। ਫਾਇਦਾ ਤਾਂ ਜਿਹੜਾ ਹੁਣ ਖਾਏਗਾ ਉਹ ਦੱਸੇਗਾ ਨਾ ਥੱਲੇ ਕਮੈਂਟ ਕਰਕੇ ਤੁਹਾਨੂੰ।
ਕਿੰਨੇ ਦਿਨਾਂ ਬਾਅਦ ਫਾਇਦਾ ਸ਼ੁਰੂ ਹੋ ਜਾਏਗਾ?
ਪਹਿਲੇ ਦਿਨ ਤੋਂ ਹੀ ਫਾਇਦਾ ਸ਼ੁਰੂ ਹੋ ਜਾਏਗਾ, ਵੱਧ ਤੋਂ ਵੱਧ 3 ਜਾਂ 4 ਦਿਨਾਂ ਦੇ ਵਿੱਚ ਬੰਦਾ ਐਨ ਰਾਜੀ ਹੋ ਜਾਏਗਾ ਪੂਰਾ। ਆਹ ਦੇਖੋ ਜੀ ਫਰੂਕੀ ਸਾਹਿਬ, ਗੋਲੀ ਬਣ ਕੇ ਬਿਲਕੁਲ ਰੈਡੀ ਹੈ।
ਬੰਨ ਮਾਰ
ਇਹ ਆਹ ਜਿਹੜੀ ਗੋਲੀ ਹੈ ਨਾ, ਇਹ ਗੋਲੀ ਦੀ ਕੁਆਂਟਿਟੀ ਜਿਹੜੀ ਨਾ, ਮੈਂ ਆਪਣੇ ਵੀਰਾਂ ਨੂੰ ਰਿਕੁਐਸਟ ਕਰਾਂਗਾ ਵੀ ਇਹ ਜਿਹੜੀ ਗੋਲੀ ਦੀ ਕੁਆਂਟਿਟੀ ਇੰਨੀ ਰੱਖੀ ਜਾਏ, ਇਸ ਤੋਂ ਵੱਡੀ ਗੋਲੀ ਖਾਣ ਦੀ ਕੋਸ਼ਿਸ਼ ਨਾ ਕੀਤੀ ਜਾਏ ਤੇ ਨਾ 2 ਜਾਂ 3 ਗੋਲੀਆਂ ਖਾਣ ਦੀ ਕੋਸ਼ਿਸ਼ ਕੀਤੀ ਜਾਏ। ਵੈਦ ਹਰਸ਼ਵੀਰ ਸਿੰਘ ਵੱਲੋਂ ਹਕੀਕਤ ਟੀਵੀ ਵੇਖਣ ਵਾਲੇ ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੋਲੀ ਵਾਲੇ ਪੱਤੇ ਦੇ ਵਿੱਚ ਬੰਨ ਲੱਗਾ ਹੁੰਦਾ ਬੰਟੇ ਦਾ, ਬੰਟਾ ਜਿਹੜਾ ਹੁੰਦਾ ਉਹ ਗੋਲੀ ਵਰਗਾ ਹੁੰਦਾ ਨਾ, ਇਹ ਉਹ ਗੋਲੀ ਹੈ ਜਿਹੜੀ ਬੰਨ ਲਾ ਦੇਗੀ।
ਹੂੰ ਹੂੰ ਜੀ ਜੀ ਜੀ।
ਬੰਨ ਮੀਨਜ਼ ਵੀ ਜਦੋਂ ਅਸੀਂ ਐਕਸਾਈਟ ਹੁੰਦੇ ਹਾਂ ਜਾਂ ਸਾਡਾ ਬਾਡੀ ਪਰਫੋਰਮ ਕਰਨ ਲਈ ਤਿਆਰ ਹੁੰਦੀ ਹੈ ਕਿਸੇ ਐਕਟੀਵਿਟੀ ਲਈ, ਜਦੋਂ ਅਸੀਂ ਕਿਸੇ ਵੀ ਚੀਜ਼ ਵੱਲ ਦੇਖ ਕੇ ਇੰਨਾ ਐਕਸਾਈਟਿਡ ਹੋ ਜਾਂਦੇ ਹਾਂ ਵੀ ਅਸੀਂ ਕਹਿੰਦੇ ਹਾਂ ਵੀ ਅਸੀਂ ਹੁਣ ਤਿਆਰ ਹਾਂ, ਅਤੇ ਤਿਆਰ ਹੁੰਦਿਆਂ ਸਾਰ ਹੀ ਕਈ ਮੇਰੇ ਵੀਰਾਂ ਨੂੰ ਇੰਨੀ ਪ੍ਰੋਬਲਮ ਹੈ ਵੀ ਉਹ ਤਿਆਰ ਹੁੰਦਿਆਂ ਸਾਰ ਹੀ ਖਲਾਸ ਹੋ ਜਾਂਦੇ ਨੇ, ਜਿਹਨੂੰ ਅਸੀਂ ਕਹਿੰਦੇ ਵੀ ਚਿਪਚਿਪਾ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਜਾਂ ਗਿੱਲੇਪਨ ਦੀ ਪ੍ਰੋਬਲਮ ਕਹਿ ਲਓ ਜਾਂ ਕੁਛ ਵੀ ਕਹਿ ਲਓ, ਵੀ ਜਿਨ੍ਹਾਂ ਦੇ ਅੰਦਰ ਇੰਨੀ ਤਾਕਤ ਨਹੀਂ ਹੁੰਦੀ, ਉਹ ਤਿਆਰ ਹੁੰਦਿਆਂ ਸਾਰ ਹੀ ਖਲਾਸ ਹੋ ਜਾਂਦੇ ਨੇ, ਜਿਹਨੂੰ ਅਸੀਂ ਆਮ ਤੌਰ 'ਤੇ ਆਪਣੀ ਇੰਟਰਵਿਊ 'ਚ ਵੀ ਵਰਡ ਯੂਜ਼ ਕਰੀਦਾ, ਜਾਨ ਆਉਣ ਦਾ ਸਮਾਂ ਲੱਗਦਾ। ਜਾਨ ਆਉਣ ਦਾ ਜਿਹੜਾ ਸਮਾਂ ਲੱਗਦਾ ਨਾ, ਉਹ ਜਿਹੜਾ ਮਸਲਾ, ਉਹ ਕਹਾਣੀ ਹੈ ਜਿਹੜੀ ਉਹ ਖਤਮ ਹੋ ਜਾਏਗੀ। ਹਾਂ, ਇਹਨੂੰ ਕਿਸੇ ਅਜੂਬੇ ਤੋਂ ਘੱਟ ਨਹੀਂ ਮੰਨ ਸਕਦੇ, ਕਿਉਂਕਿ ਇੰਨੀਆਂ ਚੀਜ਼ਾਂ ਨੇ, ਘਰੇਲੂ ਚੀਜ਼ਾਂ ਨੇ, ਇਹਨਾਂ ਨੂੰ ਅਸੀਂ ਦਰਕਨਾਰ ਕਰਕੇ ਅਖੌਤੀ ਵੈਦਾਂ ਨੂੰ ਜ਼ਿਆਦਾ ਇੰਪੋਰਟੈਂਸ ਦੇ ਦਿੱਤੀ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਦੱਸਦਾ ਵਾਂ ਵੀ ਜਿਹੜੀ ਗੋਲੀ ਪੈਕਟ 'ਚੋਂ ਨਿਕਲ ਆਈ ਜਾਂ ਪੰਨੀ 'ਚੋਂ ਨਿਕਲ ਆਈ, ਉਹ ਪੰਨੀ ਵਾਲੀ ਜਿਹੜੀ ਗੋਲੀ ਏ ਉਹਦੇ ਤੋਂ ਤੁਸੀਂ ਬਚ ਨਹੀਂ ਪਾਉਂਦੇ, ਚਾਹੇ ਤੁਸੀਂ ਪਿਸਤੌਲ ਦੀ ਗੋਲੀ ਨਾਲ ਬਚ ਜਾਓ। ਕਹਿੰਦੇ ਨਹੀਂ ਵੀ ਬੰਦੇ ਨੂੰ 3 ਗੋਲੀਆਂ ਲੱਗੀਆਂ ਬਚ ਗਿਆ, ਉਹ 3 ਗੋਲੀਆਂ ਵਾਲਾ ਭਾਵੇਂ ਬਚ ਜੇ, ਪਰ ਜਿਹੜੀ ਗੋਲੀ ਤੁਸੀਂ ਇੱਕ ਵਾਰੀ ਜ਼ਹਿਰ ਦੀ ਗੋਲੀ ਮੈਂ ਕਹਿੰਦਾ ਉਹਨੂੰ, ਜਿਹੜੀ ਅੰਗਰੇਜ਼ੀ ਦਵਾਈ ਹੈ ਜਾਂ ਕਿਸੇ ਵੀ ਦਵਾਈ ਦਾ ਮੈਂ ਨਾਂ ਨਹੀਂ ਲਵਾਂਗਾ ਇੱਥੇ, ਬਟ ਮੇਰੇ ਦੇਖਣ ਵਾਲੇ ਵੀਰ ਬੜੇ ਸਿਆਣੇ ਨੇ, ਜਿਹੜੀ ਕੈਮਿਸਟ ਕੋਲ ਜਾ ਕੇ ਕਹਿੰਦੇ ਨਾ ਵੀ ਪਿਛਲੀ ਗੋਲੀ ਨੇ ਅਸਰ ਨਹੀਂ ਕੀਤਾ, ਇਸ ਤੋਂ ਤਗੜੀ ਦੇ ਦੇ, ਉਹ ਸਿਰ ਫੜ ਲੈਂਦੀ ਹੈ, ਸਿਰ ਦਰਦ ਦੀ ਗੋਲੀ ਵੀ ਨਾਲ ਲਾ ਦੇ, ਉਹ ਗੋਲੀ ਤੋਂ ਨਹੀਂ ਤੁਸੀਂ ਬਚਣਾ। ਉਹ ਗੋਲੀ ਨੇ ਤੁਹਾਡੇ ਉਹ ਸਰੀਰ ਦਾ ਇੰਨਾ ਕੁ ਸਤਿਆਨਾਸ਼ ਮਾਰ ਦਿੰਦੀ ਹੈ, ਤੁਹਾਡੇ ਲੀਵਰ ਦਾ, ਤੁਹਾਡੀਆਂ ਕਿਡਨੀਆਂ ਦਾ, ਤੁਹਾਡੇ ਹਾਰਟ ਦਾ, ਸਾਰੇ ਪਾਸਿਓਂ ਜਿਹੜਾ ਖੂਨ ਦੇ ਵਿੱਚ ਅਮਲੀ ਦੌਰਾ, ਜਿਹਨੂੰ ਐਸਿਡਿਕ ਕਹਿ ਦਿੰਦੇ ਹਾਂ, ਜਦੋਂ ਐਸਿਡਿਕ ਜਿਹੜਾ ਹੋ ਜਾਂਦੀ ਹੈ ਉਹ ਆਪਣੇ ਬਲੱਡ ਦੇ ਵਿੱਚ ਜਾ ਕੇ ਰਚ ਜਾਂਦੀ ਹੈ।
ਐਡੀ ਖਤਰਨਾਕ ਹੈ ਜੀ ਉਹ ਗੋਲੀ?
ਤੁਸੀਂ ਬਲੀਵ ਨਹੀਂ ਕਰੋਗੇ, 90 ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਬੰਦੇ ਨੂੰ, 90 ਤਰ੍ਹਾਂ ਦੀਆਂ। ਹੁਣ ਮੈਂ ਕਹਿੰਦਾ ਵੀ ਉਹ ਗੋਲੀ ਦਾ ਖਹਿੜਾ ਛੱਡ ਕੇ ਜੇ ਇਹ ਗੋਲੀ ਨੂੰ ਅਪਣਾਓਗੇ ਨਾ, ਇਹ ਕੀ ਹੈ? ਇਹ ਕੁਦਰਤੀ ਚੀਜ਼ਾਂ ਨੇ। ਆਪਾਂ ਤੁਹਾਨੂੰ ਲਾਈਵ ਇੱਥੇ ਹੁਣੇ ਬਣਾ ਕੇ ਦਿਖਾਣੀ ਹੈ।
ਅੱਛਾ।
ਅਸੀਂ ਤੁਹਾਡਾ ਖਹਿੜਾ ਛਡਾਉਣਾ ਅਖੌਤੀ ਵੈਦਾਂ ਤੋਂ। ਤੁਸੀਂ ਅੱਜ ਦੀ ਗੱਲ ਸੁਣੋ ਲੇਟੈਸਟ। ਇੱਕ ਵੀਰ ਜੀ ਹੋਰੀ ਆਏ, ਮੇਰੇ ਬ੍ਰਦਰ ਆਏ ਇੱਕ ਕਿੱਥੋਂ ਟਾਂਡੇ ਲਾਗਿਓਂ। ਉਹਨਾਂ ਨੇ ਮੈਨੂੰ ਇੱਕ ਗੱਲ ਦੱਸੀ ਆ ਕੇ, ਕਹਿੰਦੇ ਜੀ ਮੈਂ ਜ਼ਿਮੀਂਦਾਰ ਬੰਦਾ ਅਤੇ ਮੈਨੂੰ ਇਹ ਪ੍ਰੋਬਲਮ ਆ ਗਈ, ਜਿਹੜੀ ਗੱਲ ਹੁਣੇ ਐਗਜ਼ੈਕਟਲੀ ਕਰਕੇ ਹਟਿਆ ਮੈਂ ਵੀ ਜਿਹੜੀ ਕੈਮਿਸਟ ਵਾਲੀ, ਵੀ ਮੈਂ ਸ਼ੌਂਕੀਆ ਅੰਗਰੇਜ਼ੀ ਦਵਾਈ ਇਸ ਕੰਮ ਲਈ, ਇੰਜੋਇਮੈਂਟ ਲਈ, ਮੈਂ ਆਪਣੇ ਪਾਰਟਨਰ ਨੂੰ ਖੁਸ਼ ਕਰਨ ਲਈ ਇਹ ਦਵਾਈ ਸ਼ੁਰੂ ਕਰ ਲਈ।
ਇੰਜੋਇਮੈਂਟ ਵਾਸਤੇ,
ਮੈਨੂੰ ਲੱਗਿਆ ਵੀ ਇੰਨਾ ਸ਼ਾਇਦ ਮੇਰਾ ਸਮਾਂ ਵੱਧ ਜਾਏਗਾ, ਵੀ ਮੇਰਾ ਸਮਾਂ ਜਿਹੜਾ ਉਹ ਹੌਲੀ ਹੌਲੀ ਟਾਈਮ ਦੇ ਹਿਸਾਬ ਨਾਲ ਘਟਣਾ ਸ਼ੁਰੂ ਹੋ ਜਾਂਦਾ। ਮੇਰੀ ਉਮਰ 50 ਸਾਲ ਤੋਂ ਉੱਤੇ ਵੇ, ਮੈਨੂੰ ਡਾਇਬਟੀਜ਼ ਦਾ ਰੋਗ ਵੀ ਨਹੀਂ ਹੈਗਾ, ਕੋਈ ਰੋਗ ਨਹੀਂ ਹੈਗਾ। ਮੈਂ ਸ਼ੌਂਕੀਆ ਤੌਰ 'ਤੇ ਮੈਨੂੰ ਲੱਗਿਆ ਵੀ ਸ਼ਾਇਦ ਮੇਰਾ ਸਮਾਂ ਇੰਨਾ ਵੱਧ ਜੇ। ਮੈਂ ਜਾ ਕੇ ਕੈਮਿਸਟ ਨੂੰ ਕਿਹਾ, ਉਹਨੇ ਮੈਨੂੰ 20 ਰੁਪਈਆਂ ਦੀ ਗੋਲੀ ਦੇ ਦਿੱਤੀ। ਉਹ ਸਮਾਂ ਤਾਂ ਕੀ ਵਧਣਾ ਸੀ, ਕਹਿੰਦਾ ਮੇਰੀ ਜਿਹੜੀ ਇਰੈਕਸ਼ਨ ਪਾਵਰ ਹੈ, ਜਿਹੜੀ ਸਟੈਂਡਿੰਗ ਪਾਵਰ ਹੈ, ਹਾਰਡਨੈਸ ਹੈ, ਉਹ ਆਉਣੀ ਬਿਲਕੁਲ ਬੰਦ ਹੋ ਗਈ। ਅਤੇ ਕਹਿੰਦਾ ਫਿਰ ਮੈਂ ਕਿਸੇ ਅਖੌਤੀ ਵੈਦ ਕੋਲ ਗਿਆ, ਮੈਂ ਵੈਦ ਦਾ ਨਾਂ ਨਹੀਂ ਲਵਾਂਗਾ। ਉਹ ਅਖੌਤੀ ਵੈਦ ਨੇ ਉਹਦੇ ਕੋਲ ਰੁਪਈਆ 2.5 ਲੱਖ ਮੰਗ ਲਿਆ ਇਕੱਠਾ ਹੀ। ਇਹ ਸੱਚੀ ਗੱਲ ਹੈ ਬਿਲਕੁਲ।
2.5 ਲੱਖ ਰੁਪਈਆ ਮੰਗਿਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਮੈਂ 2.5 ਲੱਖ ਰੁਪਈਆ ਤੈਨੂੰ ਦੇ ਦਾਂ ਮਿੱਤਰਾ, ਵੀ ਬਾਅਦ 'ਚੋਂ ਜੇ ਮੈਨੂੰ ਕੰਮ ਮੇਰਾ ਨਾ ਸਵਰਿਆ ਜਾਂ ਮੈਂ ਨਾ ਠੀਕ ਹੋ ਸਕਿਆ। ਕਹਿੰਦਾ ਜੀ ਅਸੀਂ ਠੇਕਾ ਕਰਦੇ ਹਾਂ। ਹੁਣ ਮੈਨੂੰ ਮਕਾਨ ਦਾ ਠੇਕਾ ਸਮਝ ਆਉਂਦਾ, ਦੁਕਾਨ ਦਾ ਠੇਕਾ ਸਮਝ ਆਉਂਦਾ, ਮੈਨੂੰ ਇਲਾਜ ਦਾ ਠੇਕਾ ਨਹੀਂ ਸਮਝ ਆਉਂਦਾ ਵੀ ਇਹ ਕਿਹੜਾ ਠੇਕਾ ਹੋਇਆ ਵੀ ਤੁਸੀਂ ਮੈਨੂੰ 2.5 ਲੱਖ ਰੁਪਈਆ ਦੇ ਜਾਓ ਵੀ ਕੱਲ੍ਹ ਨੂੰ ਤੁਸੀਂ ਠੀਕ ਹੋਵੋ ਨਾ ਹੋਵੋ, ਮੈਂ ਕਿਸੇ ਨੂੰ ਦੱਸਣ ਵਾਲਾ ਵੀ ਨਹੀਂ।
ਅੱਛਾ।
ਉਹ ਕਹਿੰਦਾ ਮੈਂ ਸਿਆਣਾ ਬਿਆਣਾ ਬੰਦਾ ਵਾਂ, ਮੈਨੂੰ ਸਾਰੇ ਜਾਣਦੇ ਨੇ। ਕਹਿੰਦਾ ਮੈਨੂੰ ਜਿਹਨੂੰ ਮੈਂ ਪੈਸੇ ਦੇ ਕੇ ਆਇਆ, ਕਹਿੰਦਾ ਲੋਕਾਂ ਨੇ ਮੇਰਾ ਮਜ਼ਾਕ ਉਡਾਉਣਾ ਸੀ ਵੀ ਤੂੰ 2.5 ਲੱਖ ਰੁਪਈਆ ਕਿਹੜੀ ਗੱਲ ਦਾ ਦੇ ਆਇਆ।
ਹੂੰ ਹੂੰ ਹੂੰ
ਕਹਿੰਦਾ ਉਸ ਤੋਂ ਬਾਅਦ ਮੈਂ ਤੁਹਾਡੀ ਇੰਟਰਵਿਊ ਸੁਣ ਲਈ, ਤੁਸੀਂ ਆ ਮੈਨੂੰ ਫਾਰਮੂਲੇ ਦੱਸੇ। ਕਹਿੰਦਾ ਕੁਛ ਹੱਦ ਤੱਕ ਤੁਹਾਡੇ ਫਾਰਮੂਲਿਆਂ ਨਾਲ ਮੈਨੂੰ 25-30% ਦਾ ਫਰਕ ਪਾ ਤਾ। ਕਹਿੰਦਾ ਜਦੋਂ ਮੈਂ 25-30% ਠੀਕ ਹੋ ਗਿਆ, ਕਹਿੰਦਾ ਫਿਰ ਮੈਨੂੰ ਲੱਗਿਆ ਵੀ ਜਿਹੜਾ ਬੰਦਾ ਮੈਨੂੰ ਮੁਫਤ 'ਚ ਹੀ 25-30% ਠੀਕ ਕਰ ਸਕਦਾ, ਜੇ ਮੈਂ ਉਹਨੂੰ ਜਾ ਕੇ ਮਿਲਾਂ ਤਾਂ ਉਹ ਮੇਰਾ ਕਿੰਨਾ ਮਸਲਾ ਹੱਲ ਕਰ ਦੇਗਾ।
ਹੂੰ
ਮੈਨੂੰ ਮਿਲਣ ਆਏ, ਮੈਂ ਉਹਨਾਂ ਨੂੰ ਬੜੀ ਸਹੀ ਉਹਨਾਂ ਨੂੰ ਗਾਈਡ ਕੀਤਾ, ਬੜੇ ਸਹੀ ਤਰੀਕੇ ਨਾਲ। ਮੈਂ ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ ਤੁਸੀਂ ਰਿਪੋਰਟਾਂ ਲੈ ਕੇ ਆਓ ਆਪਣੀਆਂ। ਰਿਪੋਰਟਾਂ ਦੇ ਵਿੱਚ ਸਿਰਫ ਉਹ ਜਿਹੜੀ ਗੋਲੀ ਸੀ ਉਹਨੇ ਅੰਦਰ ਗਰਮੀ ਪਾਈ ਸੀ, ਇਨਫੈਕਸ਼ਨ ਵਧੀ ਹੋਈ ਸੀ। ਮੈਂ ਉਹਨਾਂ ਨੂੰ ਸਮਝਾਇਆ ਵੀ ਤੁਸੀਂ 20-22 ਦਿਨਾਂ ਦੇ ਵਿੱਚ ਵਿੱਚ ਬਿਲਕੁਲ ਠੀਕ ਹੋ ਜਾਓਗੇ।
ਓਕੇ।
ਉਹ ਉਹਨੇ ਹੀ ਗੱਲ ਸੁਣ ਕੇ ਕਹਿੰਦੇ ਮੈਨੂੰ ਤੁਹਾਡੀ ਇੰਨੀ ਗੱਲ 'ਚ ਸਮਝ ਆਈ ਆ ਵੀ ਬਹੁਤ ਵਾਜਬ ਖਰਚੇ ਦੇ ਵਿੱਚ ਕੁਛ ਮਤਲਬ ਕਹਿ ਲਓ ਪੰਜਾਬੀ 'ਚ ਵੀ ਟੁੱਟੇ ਪੈਸਿਆਂ ਦੇ ਵਿੱਚ ਜਿੰਨੇ ਉਹਨੂੰ ਪੈਸੇ ਮਿਲਦੇ ਸੀ ਉਹਨਾਂ ਟੁੱਟੇ ਪੈਸਿਆਂ 'ਚ ਅਸੀਂ ਉਹਨੂੰ ਠੀਕ ਕਰਤਾ।
ਹੂੰ
ਅਤੇ ਉਹ ਬੰਦਾ ਅੱਜ ਬਿਲਕੁਲ ਖੁਸ਼ ਹੋ ਕੇ ਗਿਆ, ਹੈਪੀ ਹੋ ਕੇ ਗਿਆ ਵੀ ਤੁਹਾਡੇ ਇੱਥੇ ਜਿੰਨੇ ਪੇਸ਼ੈਂਟ ਬੈਠੇ ਨੇ, ਕਹਿੰਦਾ ਮੈਂ ਸਾਰਿਆਂ ਨੂੰ ਪੁੱਛਿਆ ਆ ਕੇ, ਤੁਹਾਡੇ ਸਾਹਮਣੇ ਵੀ ਤੁਸੀਂ ਉਹਨਾਂ ਨਾਲ ਗੱਲ ਕੀਤੀ ਵੀ ਕਿੰਨੇ ਤੁਹਾਨੂੰ ਅੱਗੇ ਨਾਲੋਂ ਕਿੰਨਾ ਆਰਾਮ ਆ ਗਿਆ, ਸਾਰੇ ਪੇਸ਼ੈਂਟ ਤੁਹਾਡੇ ਸੈਟਿਸਫਾਈਡ ਨੇ। ਗੱਲ ਆਹ ਏ ਵੀ ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰੋ ਤਾਂ ਬਹੁਤ ਵਧੀਆ, ਮਹਾਰਾਜ ਨੇ ਤੁਹਾਨੂੰ ਬੜੇ ਭਾਗ ਲਾਣੇ ਨੇ। ਪਰ ਜੇ ਤੁਸੀਂ ਠੱਗੀਆਂ ਠੋਰੀਆਂ ਮਾਰਨੀਆਂ ਤਾਂ ਫਿਰ ਮੈਂ ਤੁਹਾਡਾ ਤਵਾ ਲਾਣਾ, ਔਨ ਕੈਮਰਾ ਲਾਵਾਂਗਾ, ਮੈਂ ਕਿਸੇ ਅਖੌਤੀ ਵੈਦ ਦਾ ਲਿਹਾਜ਼ ਨਹੀਂ ਕਰਦਾ। ਹੁਣ ਮੈਂ ਤੁਹਾਨੂੰ ਇਹਨਾਂ ਦੀਆਂ ਜਿਹੜੀਆਂ ਚੀਜ਼ਾਂ ਦੀਆਂ ਟੈਕਨੀਕਲ ਪ੍ਰੋਪਰਟੀਜ਼ ਦੱਸਣ ਲੱਗ ਪਾਂਗਾ। ਸ਼ਾਇਦ ਮੇਰੇ ਵੀਰਾਂ ਨੂੰ ਕਈਆਂ ਨੂੰ ਨੌਲੇਜ ਬਹੁਤ ਹੈਗੀ, ਉਹਨਾਂ ਨੂੰ ਸਮਝ ਆਉਂਦੀ ਹੈ, ਪਰ ਆਪਾਂ ਕੋਈ ਇਹਦੀ ਕੋਈ ਸਾਇੰਸ ਦੀ ਕਲਾਸ ਲਾ ਕੇ ਨਹੀਂ ਬੈਠੇ ਵੀ ਅਸੀਂ ਸਾਇੰਸ ਪੜ੍ਹਾਉਣੀ ਸ਼ੁਰੂ ਕਰ ਦਈਏ। ਸੋ ਆਪਾਂ ਜਿਹੜਾ ਵੀਡੀਓ ਨੂੰ ਸ਼ਾਰਟ ਰੱਖੀਦਾ ਵੀ ਅੱਜ ਕੱਲ੍ਹ ਵੀਰਾਂ ਦੇ ਕੋਲ ਟਾਈਮ ਘੱਟ ਹੁੰਦਾ। ਸੋ ਮੈਂ ਤੁਹਾਨੂੰ ਮੋਟੀ ਮੋਟੀ ਗੱਲ ਦੱਸ ਦਿੰਦਾ ਵਾਂ ਵੀ ਜਿਹੜੀ ਗੁਪਤ ਰੋਗ ਨੇ ਜਾਂ ਜਿਹੜੀ ਕਮਜ਼ੋਰੀ ਹੈ, ਮਰਦਾਨਾ ਕਮਜ਼ੋਰੀ ਜਿਹੜਾ ਵਰਡ ਯੂਜ਼ ਕਰਦੇ ਹਾਂ, ਜਾਂ ਅਸੀਂ ਕਹਿ ਦਈਦਾ ਵੀ ਕਰੰਟ ਨਹੀਂ ਆਉਂਦਾ, ਨਸਾਂ ਦੇ ਵਿੱਚ ਢਿੱਲਾਪਨ ਆ ਗਿਆ ਬਚਪਨ ਦੀਆਂ ਗਲਤੀਆਂ ਕਰਕੇ, ਜੋ ਵੀ ਇਰੈਕਸ਼ਨ ਦੀਆਂ ਪ੍ਰੋਬਲਮਸ ਆਉਂਦੀਆਂ ਨੇ ਉਸ ਚੀਜ਼ਾਂ ਨੂੰ ਵੀ ਕਵਰ ਕਰੇਗਾ। ਦੂਜੇ ਨੰਬਰ 'ਤੇ ਸਭ ਬਿਲਕੁਲ ਬੰਨ ਲਾਊਗਾ ਜੀ, ਕਿਉਂ ਨਹੀਂ ਲਾਊਗਾ।
ਬੰਨ ਲਾਊ ਉਹਨਾਂ ਨੂੰ।
ਇਹ ਫਾਰਮੂਲਾ ਮੈਂ ਅੱਜ ਨਹੀਂ ਬਣਾਇਆ, ਇਹ ਫਾਰਮੂਲਾ ਉਸੇ ਮੇਰੀ ਲਾਲ ਡੈਰੀ ਦੀ ਦੇਣ ਹੈ। ਇਹ ਫਾਰਮੂਲਾ ਆਪਾਂ ਬਹੁਤ ਸਾਲਾਂ ਤੋਂ ਯੂਜ਼ ਕਰ ਰਹੇ ਹਾਂ ਆਪਣੇ ਪੇਸ਼ੈਂਟ।
ਤੇ ਤੁਸੀਂ ਸਿੱਧੀ ਅਭੀ ਤਾਂ ਇਹ ਚੀਜ਼ਾਂ ਦੱਸ ਸਕਦੇ ਹੋ। ਦੇਖੋ ਤੁਸੀਂ ਵੈਦ ਜੀ ਨੇ ਜਿਹੜਾ ਇੱਥੇ ਸੁੱਕਿਆ ਹੋਇਆ ਜਿਹੜਾ ਖੋਪਾ ਰੱਖਿਆ, ਲਸਣ ਰੱਖਿਆ, ਬਦਾਮ ਨੇ ਤੇ ਖਸਖਸ ਹੈ। ਇਹ ਤਾਂ ਤੁਸੀਂ ਵੈਸੇ ਵੀ ਖਾਣੀ ਦੱਸ ਸਕਦੇ ਸੀ, ਫਿਰ ਗੋਲੀ ਕਿਉਂ ਜੀ?
ਦੇਖੋ, ਇੱਕ ਤਰੀਕਾ ਹੁੰਦਾ, ਇੱਕ ਵੇ ਆਫ ਪ੍ਰੈਜੈਂਟੇਸ਼ਨ ਹੁੰਦਾ। ਦੇਖੋ, ਇੱਕ ਤਰੀਕਾ ਹੁੰਦਾ, ਇੱਕ ਵੇ ਆਫ ਪ੍ਰੈਜੈਂਟੇਸ਼ਨ ਹੁੰਦਾ। ਇੱਕ ਬੰਦਾ ਕਹਿੰਦਾ ਜੀ ਮੈਂ ਗੋਲੀ ਨਾਲ ਹੀ ਠੀਕ ਹੋ ਸਕਦਾ ਵਾਂ।
ਅੱਛਾ।
ਫਿਰ ਜਿਹੜੀ ਚੀਜ਼ ਤੁਹਾਡੇ ਸੁਣਨ ਵਾਲੇ, ਤੁਹਾਨੂੰ ਪਿਆਰ ਕਰਨ ਵਾਲੇ ਜਿਹੜੀ ਚੀਜ਼ ਤੁਹਾਡੇ ਕੋਲ ਮੰਗਦੇ ਪਏ ਨੇ ਵਾਂਗੂ, ਉਹ ਆਪਾਂ ਕਿਉਂ ਨਾ ਦੇਵਾਂਗੇ?
ਹੂੰ।
ਅਗਲੇ ਸਾਨੂੰ ਇੰਨਾ ਪਿਆਰ ਕਰਦੇ, ਇੰਨੀ ਇੱਜ਼ਤ ਕਰਦੇ ਨੇ, ਇੰਨਾ ਰਿਸਪੈਕਟ ਦਿੰਦੇ ਨੇ, ਸਾਡੀ ਇੰਨੀ ਹਿੰਮਤ ਵਧਾਉਂਦੇ ਨੇ, ਫਿਰ ਆਪਾਂ ਉਹਨਾਂ ਦੀ ਗੱਲ ਕਿਉਂ ਨਾ ਸੁਣਾਂਗੇ? ਗੱਲ ਤਾਂ ਆਹ ਹੈ ਵੀ ਅਗਲੇ ਨੂੰ ਗੱਲ ਸਮਝ ਆਉਣੀ ਚਾਹੀਦੀ ਹੈ, ਮੈਨੂੰ ਸਮਝਾਉਣੀ ਆਉਣੀ ਚਾਹੀਦੀ ਹੈ।
ਓਕੇ।
ਅਤੇ ਆਪਾਂ ਸਮਝਾਤੀ, ਆਪਾਂ ਕਰਤਾ, ਆਪਾਂ ਉਹਨਾਂ ਨੂੰ ਜੋ ਮੰਗਦੇ ਸੀਗੇ ਆਪਾਂ ਬਣਾ ਕੇ ਦੇ ਦਿੱਤਾ ਉਹਨਾਂ ਨੂੰ।
ਅੱਛਾ ਜੀ।
ਹੁਣ ਮੈਂ ਇੱਕ ਇੱਕ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਦੱਸਾਂਗਾ ਵੀ ਇਹ ਚੀਜ਼ਾਂ ਆਪਾਂ ਚੂਜ਼ ਕਿਉਂ ਕੀਤੀਆਂ ਨੇ, ਇਹ ਚੀਜ਼ਾਂ ਦਾ ਫਾਇਦਾ ਕੀ ਹੈ। ਜਿਹੜਾ ਨਾਰੀਅਲ ਹੈ, ਨਾਰੀਅਲ ਦੀ ਕੀ ਪ੍ਰੋਪਰਟੀ ਹੈ? ਨਾਰੀਅਲ ਦੇ ਅੰਦਰ ਜੇ ਤੁਹਾਡੇ ਕੋਈ ਗਰਮੀ ਹੈਗੀ ਹੈ ਜਾਂ ਕਿੱਦਾਂ ਦੀ ਵੀ ਤੁਹਾਡੇ ਅੰਦਰ ਕੋਈ ਕਿਸੇ ਤਰ੍ਹਾਂ ਦੀ ਕਮੀ ਹੈਗੀ ਹੈ, ਉਹ ਉਹਨੂੰ ਪੂਰਾ ਕਰਨਾ। ਹੁਣ ਲਸਣ ਜਿਹੜਾ ਹੈ, ਇਹ ਇਨਫਲਾਮੇਸ਼ਨ ਮਤਲਬ ਜਿਹੜੀਆਂ ਤੁਹਾਡੀਆਂ ਕਮਜ਼ੋਰ ਪਈਆਂ ਨਸਾਂ ਜਿਨ੍ਹਾਂ ਦੇ ਵਿੱਚ ਬਲੱਡ ਘੱਟ ਆਉਂਦਾ, ਉਹਨੂੰ ਖੋਲ੍ਹ ਦੇਣਾ। ਜਦੋਂ ਨਸਾਂ ਦਾ ਮੂੰਹ ਖੁੱਲ੍ਹ ਗਿਆ, ਵਿੱਚ ਬਲੱਡ ਪੂਰਾ ਆਉਣਾ ਸ਼ੁਰੂ ਹੋ ਗਿਆ, ਉਹਨਾਂ ਆਟੋਮੈਟਿਕਲੀ ਜਿਹੜੀ ਹਾਰਡਨੈਸ ਹੈ ਉਹ ਇੰਪਰੂਵ ਹੋਏਗੀ, ਸਖਤਾਈ ਪੂਰੀ ਆਏਗੀ, 100% ਜੋਸ਼, ਇੰਨੀ ਤਾਕਤ, ਇੰਨੀ ਜਾਨ, ਇੰਨਾ ਜੋਸ਼ ਇਹਨੇ ਭਰ ਦੇਣਾ। ਹੁਣ ਤੁਸੀਂ ਹੋਰ ਕੁਛ ਨਹੀਂ ਕਰ ਸਕਦੇ ਤੇ ਇਕੱਲਾ ਲਸਣ ਹੀ ਖਾਣਾ ਸ਼ੁਰੂ ਕਰ ਦਿਓ, ਉਹਨਾਂ ਨਾਲ ਹੀ ਤੁਹਾਡੀ ਗੱਲ ਬਣ ਜਾਣੀ ਹੈ। ਸੋ ਇਹ ਤਰੀਕਾ ਹੁੰਦਾ ਗੱਲ ਕਰਨ ਦਾ। ਹੁਣ ਬਦਾਮ ਦਾ ਕੀ ਕੰਮ ਹੈ? ਬਦਾਮ ਹੈਗਾ ਐਕਟਿਵ ਪ੍ਰੋਟੀਨ।
ਹੂੰ
ਐਕਟਿਵ ਪ੍ਰੋਟੀਨ ਕੀ ਕਰਦਾ? ਐਕਟਿਵ ਪ੍ਰੋਟੀਨ ਤੁਹਾਡੀ ਮਸਲ ਮਾਸ ਵਧਾਉਂਦਾ, ਤੁਹਾਡੀ ਅੰਦਰ ਜਾਨ, ਤੁਹਾਡੇ ਅੰਦਰ ਜੋਸ਼, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਛੋਟਾਪਨ, ਪਤਲਾਪਨ, ਉਹ ਇਹ ਦੂਰ ਕਰਨ ਦੀ ਸਮਰੱਥਾ ਰੱਖਦਾ।
ਹੂੰ ਹੂੰ। ਠੀਕ ਹੈ।
ਅਤੇ ਜਿਹੜੀ ਖਸਖਸ ਹੈ, ਖਸਖਸ ਮੇਨ ਜਿਹੜੀ ਚੀਜ਼ ਹੈ ਨਾ, ਇਹ ਹੈਗੀ ਹੈ ਰੁਕਾਵਟ ਲਈ ਮਸ਼ਹੂਰ, ਜਿਹਨੂੰ ਕਹਿੰਦੇ ਨੇ ਰੁਕਾਵਟ ਕੇ ਲਈ ਖੇਦ ਹੈ।
ਹੂੰ
ਰੁਕਾਵਟ ਕੇ ਲਈ ਖੇਦ ਮਤਲਬ ਇਹਨੇ ਤੁਹਾਨੂੰ ਖਲਾਸ ਨਹੀਂ ਹੋਣ ਦੇਣਾ, ਇਹਨੇ ਤੁਹਾਨੂੰ ਛੇਤੀ ਵਿਹਲੇ ਨਹੀਂ ਹੋਣ ਦੇਣਾ, ਇਹਨੇ ਬੰਨ ਲਾ ਦੇਣਾ। ਤੁਹਾਡੇ ਘਰ ਦੇ ਵਿੱਚ ਖਰਲ, ਇਹਦੇ ਲਈ ਕੋਈ ਮਿਕਸੀ ਨਹੀਂ ਚਾਹੀਦੀ, ਕੋਈ ਤੁਹਾਨੂੰ ਸਟੋਪ ਨਹੀਂ ਚਾਹੀਦਾ। ਆਹ ਦੇਖੋ, ਆਪਾਂ ਸਮਾਨ ਤਿਆਰ ਕਰਕੇ ਰੱਖਿਆ ਸਾਰਾ। ਇਹਦੇ ਵਿੱਚੋਂ ਤੁਹਾਨੂੰ ਮੈਂ ਦੱਸ ਦਿੰਦਾ ਵਾਂ ਵੀ ਆਹ ਅੱਧਾ ਖੋਪਾ ਜੀ, ਅੱਧੇ ਤੋਂ ਵੀ ਘੱਟ, ਇਹ ਇੰਨਾ ਖੋਪਾ ਯੂਜ਼ ਕਰਨਾ ਸਿਰਫ ਇੰਨਾ ਕੁ,
ਠੀਕ ਹੈ, ਇੱਕ ਗੋਲੀ ਵਾਸਤੇ।
ਇੱਕ ਗੋਲੀ ਵਾਸਤੇ ਇੰਨਾ ਖੋਪਾ ਮੋਰ ਦੈਨ ਸਫੀਸ਼ੀਐਂਟ ਹੈ।
ਠੀਕ ਹੈ।
ਠੀਕ ਹੈ ਜੀ, ਇੰਨੀ ਗੱਲ ਸਮਝ ਆ ਗਈ ਜੀ।
ਹੂੰ
ਇਹ ਤੋਂ ਬਾਅਦ ਆਹ ਲਸਣ ਦੀਆਂ ਜਿਹੜੀਆਂ ਤੁਰੀਆਂ ਹੁੰਦੀਆਂ, ਤੁਰੀ ਕਿੰਨੀ ਕੁ ਪਾਣੀ ਉਹ ਦੱਸਣ ਲੱਗਾ ਜੀ ਹੁਣ। ਪਲੀਜ਼ ਜਿਹੜੇ ਜਿਹੜੇ ਮੇਰੇ ਵੀਰ ਧਿਆਨ ਨਾਲ ਸੁਣਿਓ,
ਹੂੰ।
ਕਿਉਂਕਿ ਤੁਸੀਂ ਐਕਸਪੈਰੀਮੈਂਟ ਕਰਨਾ ਫਿਰ ਮੇਰੇ ਕਹਿਣ 'ਤੇ, ਮੈਨੂੰ ਪਤਾ ਪਿਆਰ ਤੁਸੀਂ ਮੈਨੂੰ ਬਹੁਤ ਕਰਦੇ ਹੋ। ਆਹ ਇੱਕ ਤੁਰੀ ਹੋ ਗਈ ਜੀ, ਠੀਕ ਹੈ ਜੀ। ਇਹਦੇ ਨਾਲ ਆਪਾਂ ਅੱਧੀ ਤੁਰੀ ਹੋਰ ਪਾਣੀ ਹੈ, ਅੱਧੀ ਹੀ ਪਾਣੀ ਹੈ ਭਾਜੀ, ਇਹਨੇ ਅੱਧੀ ਨਹੀਂ ਕਮਾਲ ਕਰ ਦੇਣਾ।
ਅੱਧੀ ਤੁਰੀ ਕਿਉਂ ਜੀ?
ਦੇਖੋ ਇਹ ਡੇਢ ਤੁਰੀ ਹੋ ਗਈ ਜੀ।
ਮਤਲਬ ਡੇਢ ਤੁਰੀ ਹੋ ਗਈ।
ਆਹ ਦੇਖੋ ਜੀ, ਇੱਕ ਪੂਰੀ,
ਹੂੰ।
ਆਹ ਦੇਖੋ ਜੀ, ਮੈਂ ਤੁਹਾਨੂੰ ਫੇਰ ਸ਼ੋਅ ਕਰ ਦਿੰਦਾ ਇੱਕ ਵਾਰੀ। ਆਹ ਦੇਖੋ, ਇੱਕ ਪੂਰੀ ਹੋ ਗਈ ਜੀ ਅਤੇ ਇੱਕ ਅੱਧੀ, ਠੀਕ ਹੈ ਜੀ, ਡੇਢ ਤੁਰੀ ਹੋ ਗਈ ਜੀ।
ਹੂੰ।
ਅਤੇ ਬਦਾਮ ਆਪਾਂ ਪਾਣੇ ਨੇ ਸਿਰਫ 3, ਆਹ ਦੇਖੋ ਜੀ, ਆਹ 3 ਬਦਾਮ ਪਾਣੇ ਨੇ, ਠੀਕ ਹੈ ਜੀ।
ਠੀਕ ਹੈ,
ਤੇ ਹੁਣ ਮੈਂ ਲਾਸਟ ਜਿਹੜਾ ਹੈਗਾ ਸਮਾਨ ਇਹ 'ਚ ਇੰਗਰੀਡੀਐਂਟ ਹੈਗਾ ਖਸਖਸ, ਉਹ ਖਸਖਸ ਕਿੰਨੀ ਪਾਣੀ ਹੈ ਉਹ ਮੈਂ ਤੁਹਾਨੂੰ ਦਿਖਾਉਣ ਲੱਗਾ ਜੀ। ਦੇਖੋ ਜੀ, ਇਹ ਇੰਨੀ ਕੁ ਖਸਖਸ ਯੂਜ਼ ਕਰਨੀ ਹੈ ਤੁਹਾਡੀ, ਤਾਂ ਤੁਹਾਡਾ ਪੂਰਾ ਹੱਥ ਨਾ ਕਵਰ ਕਰੇ, ਸਿਰਫ ਇੰਨੀ ਕੁ ਜਗ੍ਹਾ ਕਵਰ ਕਰੇ।
ਬਸ।
4.5 ਰੁਪਈਆਂ ਦੀ ਗੋਲੀ ਨੇ ਜਿਹੜੇ ਤੁਹਾਡੇ ਵੱਟ ਕੱਢਣੇ ਨੇ, ਜਿਹੜਾ ਤੁਹਾਡਾ ਬੰਨ ਲਾ ਦੇਣਾ, ਉਹ ਤੁਸੀਂ ਕਹਿਣਾ ਵੀ ਇੰਨੀ ਤਾਕਤ, ਇੰਨੀ ਜਾਨ ਮੇਰੇ ਸਰੀਰ ਦੇ ਵਿੱਚ ਕਦੇ ਵੀ ਨਹੀਂ ਸੀ। ਫਿਰ ਤੁਹਾਡੇ ਪਾਰਟਨਰ ਨੇ ਤੁਹਾਨੂੰ ਕਹਿਣਾ ਵੀ ਵਾਕਈ ਤੇਰੀਆਂ ਮੁੱਛਾਂ ਖੜੀਆਂ ਹੀ ਸੋਹਣੀਆਂ ਲੱਗਦੀਆਂ।
ਅੱਛਾ, ਤੇ ਉਸ ਤੋਂ ਬਾਅਦ ਅਸੀਂ ਇਹ ਚੀਜ਼ ਪਾ ਲਈ, ਫਿਰ ਉਸ ਤੋਂ ਬਾਅਦ ਕੀ ਕਰਨਾ ਜੀ?
ਕੁਛ ਨਹੀਂ ਕਰਨਾ ਜੀ, ਆਹ ਦੇਖੋ ਇਹਨੂੰ ਸਾਰੀਆਂ ਚੀਜ਼ਾਂ ਨੂੰ ਪਾ ਕੇ ਤੇ ਇਹਨੂੰ ਮਾਮ ਦਸਤੇ 'ਚ ਪਾ ਕੇ ਇੱਦਾਂ ਦਾ ਕਰਕੇ ਕੁੱਟਣਾ, ਤੇ ਆਹ ਜਦੋਂ ਕੁੱਟ ਕੇ ਬਿਲਕੁਲ ਇੱਦਾਂ ਨਰਮ ਹੋ ਗਈ, ਆਹ ਦੇਖੋ ਨਰਮ ਹੋ ਗਈ ਨਾ ਬਿਲਕੁਲ, ਤੇ ਇਹਦੀ ਆਪਾਂ ਗੋਲੀ ਵੱਟ ਲੈਣੀ ਹੈ।
ਜੀ ਜੀ ਜੀ।
ਫਾਇਦਾ ਤਾਂ ਜਿਹੜਾ ਹੁਣ ਖਾਏਗਾ ਉਹ ਦੱਸੇਗਾ ਨਾ ਥੱਲੇ ਕਮੈਂਟ ਕਰਕੇ ਤੁਹਾਨੂੰ।
ਅੱਛਾ, ਕਿੰਨੇ ਦਿਨਾਂ ਬਾਅਦ ਫਾਇਦਾ ਸ਼ੁਰੂ ਹੋ ਜਾਏਗਾ?
ਪਹਿਲੇ ਦਿਨ ਤੋਂ ਹੀ ਫਾਇਦਾ ਸ਼ੁਰੂ ਹੋ ਜਾਏਗਾ, ਵੱਧ ਤੋਂ ਵੱਧ 3 ਜਾਂ 4 ਦਿਨਾਂ ਦੇ ਵਿੱਚ ਬੰਦਾ ਐਨ ਰਾਜੀ ਹੋ ਜਾਏਗਾ ਪੂਰਾ।
ਅੱਛਾ,
ਆਹ ਦੇਖੋ ਜੀ ਫਰੂਕੀ ਸਾਹਿਬ, ਗੋਲੀ ਬਣ ਕੇ ਬਿਲਕੁਲ ਰੈਡੀ ਹੈ।
ਬੰਨ ਮਾਰ ਗੋਲੀ।
ਇਹ ਆਹ ਜਿਹੜੀ ਗੋਲੀ ਹੈ ਨਾ, ਇਹ ਗੋਲੀ ਦੀ ਕੁਆਂਟਿਟੀ ਜਿਹੜੀ ਨਾ, ਮੈਂ ਆਪਣੇ ਵੀਰਾਂ ਨੂੰ ਰਿਕੁਐਸਟ ਕਰਾਂਗਾ ਵੀ ਇਹ ਜਿਹੜੀ ਗੋਲੀ ਦੀ ਕੁਆਂਟਿਟੀ ਇੰਨੀ ਰੱਖੀ ਜਾਏ, ਇਸ ਤੋਂ ਵੱਡੀ ਗੋਲੀ ਖਾਣ ਦੀ ਕੋਸ਼ਿਸ਼ ਨਾ ਕੀਤੀ ਜਾਏ ਅਤੇ ਨਾ 2 ਜਾਂ 3 ਗੋਲੀਆਂ ਖਾਣ ਦੀ ਕੋਸ਼ਿਸ਼ ਕੀਤੀ ਜਾਏ, ਕਿਉਂਕਿ ਕੁਆਂਟਿਟੀ ਅਤੇ ਕੁਆਲਿਟੀ ਅਤੇ ਰਾਈਟ ਟਾਈਮ, ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਜੇ ਆਪਾਂ ਤਿੰਨ ਚੀਜ਼ਾਂ ਨੂੰ ਅੰਡਰਸਟੈਂਡ ਕਰਾਂਗੇ, ਇਹਦੇ ਵਿੱਚ ਕੋਈ ਐਲੀਮੈਂਟ ਨਹੀਂ ਹੋਣਾ ਚਾਹੀਦਾ ਵੀ ਮੈਂ ਆਪ ਦੀ ਮਰਜ਼ੀ ਕਰ ਲਾਂ। ਅਤੇ ਇਹਦੇ ਵਿੱਚ ਇੱਕ ਚੀਜ਼ ਹੋਰ ਮੈਂ ਕਲੀਅਰ ਕਰਾਂਗਾ ਜ਼ਰੂਰ ਵੀ ਜਿਹੜੀ ਕੋਈ ਵੀ ਫਾਰਮੂਲਾ ਅਸੀਂ ਬਣਾਉਂਦੇ ਉਹ ਐਜੂਕੇਸ਼ਨਲ ਪਰਪਸ ਲਈ ਹੁੰਦਾ, ਅਤੇ ਕੋਈ ਵੀ ਮੇਰਾ ਵੀਰ ਆਪਣੇ ਐਕਸਪਰਟ ਡਾਕਟਰ ਦੀ ਸਲਾਹ ਤੋਂ ਬਗੈਰ ਕੋਈ ਵੀ ਫਾਰਮੂਲਾ ਨਾ ਯੂਜ਼ ਕਰੇ।
ਤੇ ਖਾਣੀ ਕਿਸ ਵੇਲੇ ਜੀ, ਫਿਰ ਇਹ ਵੀ ਦੱਸ ਦਿਓ।
ਅਸੀਂ ਜਿਹੜੇ ਵੀ ਇੱਥੇ ਦੱਸਦੇ ਹਾਂ ਐਜੂਕੇਸ਼ਨਲ ਪਰਪਸ 'ਤੇ ਦੱਸਦੇ ਹਾਂ।
ਤੇ ਫਿਰ ਇਹਨੂੰ ਖਾਣਾ ਕਿਸ ਵੇਲੇ ਹੈ ਜੀ?
ਖਾਣ ਦਾ ਜਿਹੜਾ ਬੈਸਟ ਟਾਈਮ ਆ ਇਹ ਵੀ ਜਦੋਂ ਤੁਹਾਡਾ ਦੁੱਧ ਪੀਣ ਨੂੰ ਦਿਲ ਕਰੇ। ਦੁੱਧ ਪੀਣ ਨੂੰ ਦਿਲ ਕਦੋਂ ਕਰਦਾ ਬੰਦੇ ਦਾ?
ਅੱਛਾ, ਰਾਤ ਨੂੰ ਜੀ।
ਹਾਂ, ਰਾਤ ਨੂੰ, ਰਾਤ ਨੂੰ ਹੀ ਖਾਣੀ ਹੈ। ਅਤੇ ਇਹ ਖਾਣੀ ਹੈ ਆਪਾਂ ਆਫਟਰ ਡਿਨਰ, ਮਤਲਬ ਰਾਤ ਦੀ ਰੋਟੀ ਖਾਣ ਤੋਂ ਬਾਅਦ ਜਦੋਂ ਸਾਡਾ ਦੁੱਧ ਪੀਣ 'ਤੇ ਦਿਲ ਕਰਦਾ, ਦੁੱਧ ਦੇ ਨਾਲ ਇਹਨੂੰ ਕੰਜ਼ਿਊਮ ਕਰਨਾ ਅਤੇ ਹੌਲੀ ਹੌਲੀ ਆਰਾਮ ਨਾਲ ਚੱਬ ਕੇ ਲੈਣਾ, ਕਾਹਲੀ ਨਹੀਂ ਕਰਨੀ, ਗੋਲੀ ਅੰਦਰ ਨਹੀਂ ਸੁੱਟਣੀ, ਦੰਦ ਨਾਲ ਪਹਿਲਾਂ ਮਾੜੀ ਜਿਹੀ ਚੱਬ ਕੇ ਫਿਰ ਅੰਦਰ ਲੈ ਕੇ ਜਾਣੀ ਹੈ। ਤੁਸੀਂ ਵੀ ਇਕੱਲੇ ਇਕੱਲੇ ਮੇਰੇ ਵੀਰ ਨੇ ਜਿੰਨੇ ਜਿੰਨੇ ਵੀ ਗੋਲੀ ਯੂਜ਼ ਕੀਤੀ ਨਾ, ਉਹ ਥੱਲੇ ਕਮੈਂਟ ਕਰਕੇ ਇਹਦਾ ਫਲੇਵਰ ਜ਼ਰੂਰ ਦੱਸਣਾ। ਇਹਦਾ ਕੀ ਹੁੰਦਾ, ਸਾਨੂੰ ਇੱਕ ਐਕਸਟਰੀਮ ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਲਈ ਆਉਣ ਵਾਲੇ ਟਾਈਮ ਦੇ ਵਿੱਚ ਇਸ ਤੋਂ ਵੀ ਵਧੀਆ ਵਧੀਆ ਨਾਯਾਬ ਨੁਸਖੇ ਪੇਸ਼ ਕਰਨ ਲਈ। ਦੇਖੋ ਇੱਦਾਂ ਹੁੰਦਾ, ਲਾਈਨ ਆਫ ਟਰੀਟਮੈਂਟ ਹੁੰਦੀ ਹੈ। ਜਿਹੜਾ ਬੰਦਾ ਕਹਿੰਦੇ ਵੀ ਗੋਲੀ ਨਾਲ ਨਹੀਂ ਮਰਦਾ, ਉਹਨੂੰ ਫਿਰ ਮਾਰਨ ਲਈ ਬੰਬ ਵੀ ਹੁੰਦੇ ਨੇ, ਕਈ ਕੁਛ ਹੁੰਦਾ। ਸੋ ਮੇਰੇ ਕਹਿਣ ਦਾ ਭਾਵ ਇਹ ਵੇ ਕਿ ਜਿਹੜੇ ਮਰੀਜ਼ ਦੀ ਜਿਹੜੀ ਪ੍ਰੋਬਲਮ ਹੈ ਜਦੋਂ ਵੱਧ ਜਾਂਦੀ ਹੈ, ਸਟੇਜ ਲੇਟਰ ਔਨ ਹੋ ਜਾਂਦੀ ਹੈ, ਉਹਦਾ ਜਿਹੜਾ ਸਾਇੰਟੀਫਿਕ ਤਰੀਕੇ ਨਾਲ ਇਲਾਜ ਕੀਤਾ ਜਾਂਦਾ, ਉਹਦੇ ਲਈ ਰਿਪੋਰਟਾਂ ਰਿਕੁਆਇਰਡ ਹੁੰਦੀਆਂ। ਬਿਨਾਂ ਰਿਪੋਰਟ ਤੋਂ ਕੋਈ ਵੀ ਵੈਦ ਡਾਕਟਰ ਤੁਹਾਡਾ ਇਲਾਜ ਨਹੀਂ ਕਰ ਸਕਦਾ, ਕਿਉਂਕਿ ਤੁਹਾਡੇ ਇੰਟਰਨਲ ਕੰਡੀਸ਼ਨ ਦਾ ਉਹ ਤੋਂ ਬਗੈਰ ਨਹੀਂ ਪਤਾ ਲੱਗਦਾ। ਰਿਪੋਰਟਾਂ ਦੇ ਵਿੱਚ ਸਭ ਤੋਂ ਜ਼ਰੂਰੀ ਜਿਹੜੀ ਰਿਪੋਰਟ ਆਉਂਦੀ ਹੈ, ਉਹ ਆਉਂਦੀ ਹੈ ਤੁਹਾਡੀ ਪਿਸ਼ਾਬ ਟੈਸਟ ਦੀ ਰੂਟੀਨ ਵਾਲੀ ਰਿਪੋਰਟ।
ਦੂਜੇ ਨੰਬਰ ਤੇ ਆਂਦੀ ਤੁਹਾਡੀ ਸੀਮਨ ਟੈਸਟ ਦੀ ਰੂਟੀਨ ਵਾਲੀ ਰਿਪੋਰਟ। ਤੀਜੇ ਨੰਬਰ ਤੇ ਆਂਦੀ ਤੁਹਾਡੀ ਟੈਸਟੋਸਟੇਰੋਨ ਟੋਟਲ ਲੈਵਲ ਦੀ ਰਿਪੋਰਟ। ਆਹ ਤਿੰਨ ਰਿਪੋਰਟਾਂ ਲੈ ਕੇ ਮੇਰਾ ਵੀਰ ਕੋਈ ਵੀ ਮੈਨੂੰ ਆ ਕੇ ਮਿਲ ਸਕਦਾ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮੈਂ ਮਿਲਦਾ ਵਾਂ। ਜਲੰਧਰ ਬੱਸ ਸਟੈਂਡ ਦੇ ਕੋਲ ਜੀ, ਨਰਿੰਦਰ ਸਿਨੇਮੇ ਦੇ ਸਾਹਮਣੇ, ਅਰੋੜਾ ਪ੍ਰਾਈਮ ਟਾਵਰ ਬੇਸਮੈਂਟ ਦੇ ਵਿੱਚ। ਤੇ ਤੁਸੀਂ ਮੈਨੂੰ ਕੋਈ ਵੀ ਨੁਸਖੇ ਮੁਤੱਲਕ ਮੇਰੇ ਫੋਨ ਦੇ ਉੱਤੇ ਫੋਨ ਕਰਕੇ ਪੁੱਛ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਆਪਣੀਆਂ ਰਿਪੋਰਟਾਂ ਭੇਜਣੀਆਂ ਬਹੁਤ ਜ਼ਰੂਰੀ ਨੇ। ਰਿਪੋਰਟਾਂ ਦੇਖ ਕੇ ਮੈਂ ਤੁਹਾਨੂੰ ਦੱਸਾਂਗਾ ਵੀ ਇਹ ਫਾਰਮੂਲਾ ਤੁਹਾਨੂੰ ਸੂਟ ਕਰਦਾ ਕਿ ਨਹੀਂ ਕਰਦਾ।